ਨਨਾਣਾ ਸਹੁਰੇ ਤੋਰ ਕੇ ਭਰਜਾਈਆਂ ਮਾਰੀ ਲੁੱਟੀ, ਨਨਾਣਾ ਸਹੁਰੇ ਤੋਰ ਕੇ ਭਰਜਾਈਆਂ ਮਾਰੀ ਲੁੱਟੀ।
ਮੇਰੇ ਵੱਲ ਦੇਖ ਜ਼ਰਾ ਵੇ, ਮੈਂ ਲੁੱਟੀਆਂ ਪਵੇ ਨੀ ਯਾਰ, ਤੂੰ ਮੇਰੇ ਵੱਲ ਦੇਖ ਜ਼ਰਾ।
ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਜ਼ਿਲ੍ਹਾ ਪੱਧਰੀ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਮੁਹੰਮਦ ਇਸਫਾਕ ਦੀ ਪਤਨੀ ਸ਼੍ਰੀਮਤੀ ਸਾਹਲਾ ਕਾਦਰੀ ਨੇ ਆਪਣੀ ਹਾਜ਼ਰੀ ਭਰੀ। ਸਭ ਤੋਂ ਪਹਿਲਾਂ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਨੂੰ C D P O madam Kamaljit Kaur ਅਤੇ ਹੋਰਨਾਂ ਵੱਲੋਂ ਬੋਲੀਆਂ ਅਤੇ ਢੋਲ ਨਾਲ ਪੰਡਾਲ ਵੱਲ ਲਿਆਂਦਾ ਗਿਆ। ਉਪ- ਉਪਰੰਤ ਮੈਡਮ ਜਤਿੰਦਰ ਕੌਰ ਰੰਧਾਵਾ ਨੇ ਮੇਲੇ ਦੀ ਤਰ੍ਹਾਂ ਸਜਾਏ ਗਏ ਪੰਡਾਲਾਂ ਦਾ ਨਿਰੀਖਣ ਕੀਤਾ ਤੇ ਵੱਖ-ਵੱਖ ਸਟਾਲਾਂ ਤੇ ਵੀ ਪਹੁੰਚੇ, ਜਿੱਥੇ ਐਸਐਮਓ ਡਾਕਟਰ ਲਖਵਿੰਦਰ ਸਿੰਘ ਅਠਵਾਲ ਨੇ ਆਪਣੇ ਸਟਾਫ ਵੱਲੋਂ ਕੀਤੇ ਜਾ ਰਹੇ ਕੋਵਿਡ ਟੈਸਟਾਂ ਤੇ ਟੀਕਾਕਰਨ ਬਾਰੇ ਜਾਣਕਾਰੀ ਦਿੱਤੀ।
ਤੂੰ ਮੇਰੇ ਵੱਲ ਦੇਖ ਜ਼ਰਾ ਵੇ, ਮੈਂ ਲੁੱਟੀਆਂ ਪਵੇ ਨੀ ਯਾਰ, ਤੂੰ ਮੇਰੇ ਵੱਲ ਦੇਖ ਜ਼ਰਾ।
ਧੀਆਂ ਪੁੱਤਰ ਬਦਲ ਜਾਂਦੇ ਨੇ, ਪਰ ਲੋਕੋ ਮਾਵਾਂ ਉਹੋ ਹੀ ਹੁੰਦੀਆਂ ਨੇ। ਇੱਕ ਤਾੜੀ। ਓਏ ਮਾਵਾਂ ਉਹੋ ਹੀ ਹੁੰਦੀਆਂ ਨੇ। ਜਰਾ ਦਿਲ ਨੂੰ ਥੰਮ ਕੇ ਰੱਖਿਓ, ਧੀ ਕਿੱਥੋਂ ਤੁਰਦੀ ਹੈ ਤੇ ਕਿੱਥੇ ਪਹੁੰਚਦੀ ਹੈ, ਉਹ ਗੱਲ ਸਾਡੇ ਨਾਲ ਸਾਂਝ ਪਾ ਰਹੇ ਹਾਂ। ਉਹ ਧੀ ਸੀ ਕਿਸੇ ਦੀ ਮਾਂ ਗੁਜਰੀ ਤੇ ਧੀ ਸੀ ਤ੍ਰਿਪਤਾ ਮਾਤਾ, ਓਏ ਆਪਣੀ ਕੁੱਖ ਚੋਂ ਜਾਏ ਜਿਸ ਨੇ ਤੇ ਇਹ ਕੁੱਲ ਦੁਨੀਆ ਦੇ ਦਾਤਾ। ਅੱਜ ਮੇਰੇ ਨਾਲ ਸਾਜ਼ ਨਹੀਂ, ਤਾੜੀ ਚੱਲੇਗੀ। ਹੋ ਬਾਬਲ ਦੇ ਵੇਹੜੇ, ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਹੋ ਵਸਦਾ ਵੇ ਮੈਂ ਮੇਰੇ ਬਾਬਲ ਦਾ ਵੇੜਾ, ਧੀਆਂ ਦੀ ਏ ਹੋ ਦੁਆ ਨੀ ਮਾਏ, ਧੀਆਂ ਦੀ ਏ ਹੋ ਦੁਆ।
ਮੈਂ ਆਪਣੇ ਹਲਕੇ ਦੇ ਵੋਟਰ ਸਾਹਿਬਾਨਾਂ ਨੂੰ, ਜਿਹੜੀਆਂ ਮੇਰੀਆਂ ਭੈਣਾਂ ਸਭ, ਮੈਂ ਪੰਜਾਹ ਪਰਸੈਂਟ ਉਹਨਾਂ ਨੂੰ ਮਿਲੀ ਹੋਈ ਹੈ ladies ਨੂੰ ਜਿਹੜੀ ਮੈਜੋਰਿਟੀ ਦੇ ਵਿੱਚ ਪਾਰਟਿਸਪੇਸ਼ਨ। ਸੋ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਸਾਡੇ ਵੀਰ ਆਪਣੇ ਪੋਲੀਟੀਕਲ ਖੇਤਰ ਵਿੱਚ, ਹਰ ਖੇਤਰ ਦੇ ਵਿੱਚ, ਸਮਾਜਿਕ ਤੇ ਕਿਸੇ ਵੀ ਖੇਤਰ ਦੇ ਵਿੱਚ ਉਹ ਚੱਲ ਰਹੇ ਨੇ, ਮੈਂ ਆਪਣੀਆਂ ਭੈਣਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ, ਉਹਨਾਂ ਨੂੰ ਹੌਸਲਾ ਦੇਣ ਦੇ ਲਈ ਇਹ ਪ੍ਰੋਗਰਾਮ ਰੱਖਿਆ ਹੈ ਕਿ ਇਸ ਤੋਂ ਸ਼ੁਰੂ ਹੋ ਕੇ ਅਸੀਂ ਇਹਨਾਂ ਨੂੰ ਹੌਸਲਾ ਦੇ ਕੇ ਅਸੀਂ ਇਹਨਾਂ ਨੂੰ ਆਪਣੇ ਹਰ ਮੈਦਾਨ ਦੇ ਵਿੱਚ ਖੜੇ ਕਰ ਸਕਦੇ।
ਮੈਡਮ, ਕੀ ਸਮਝਦੇ ਹੋ ਕਿ ਇਹਨਾਂ ਫੰਕਸ਼ਨਾਂ ਦੇ ਨਾਲ ਜਿਹੜਾ ਸਾਡਾ ਵਿਰਸਾ ਸਾਡੇ ਕੋਲ ਵਿਸਰ ਗਿਆ ਹੈ, ਕੀ ਆਉਣ ਵਾਲੀ ਪੀੜ੍ਹੀ ਨੂੰ ਉਹਦੇ ਤੋਂ ਲਾਭ ਹੋਣ ਵਾਲਾ ਇਹਨਾਂ ਫੰਕਸ਼ਨਾਂ ਤੋਂ?
ਨਹੀਂ ਜੀ, ਦੇਖੋ, ਕੋਈ ਵੀ ਕੰਮ ਹੈ ਉਹਨੂੰ ਕੋਸ਼ਿਸ਼ ਕਰੀਏ ਤੇ ਕਿਉਂ ਨਹੀਂ ਅਸੀਂ ਸਕਸੈਸਫੁਲ ਹੋ ਸਕਦੇ ਹਾਂ। ਸਾਡੇ ਮਨ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ, ਟਾਰਗੇਟ ਲੈ ਕੇ ਚੱਲਣਾ ਚਾਹੀਦਾ ਹੈ ਕਿ ਅਸੀਂ ਕਰਾਂਗੇ। ਸੋ ਮੈਨੂੰ ਲੱਗਦਾ, ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਇਹ ladies ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਨੇ, ਔਰ ਖਾਸ ਤੌਰ ਤੇ ਮੇਰੇ ਵੀਰ, ਮੈਂ ਉਹਨਾਂ ਦੀ ਬਹੁਤ ਹੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਆਪਣੀਆਂ ਵਾਈਫਸ ਦਾ ਔਰ ਸਪੈਸ਼ਲੀ ਮੈਂ ਮੇਰੇ ਇੱਕ ਸੁਨੇਹੇ ਦੇ ਉੱਤੇ ਉਹਨਾਂ ਨੇ ਸਾਰਿਆਂ ਨੇ ਆਪਣੇ ਪਰਿਵਾਰਾਂ ਨੂੰ ਇੱਥੇ ਭੇਜਿਆ। ਸੋ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਆਪਣੇ ਪਿਛਲਾ ਜੋ ਸੱਭਿਆਚਾਰ ਔਰ ਵਿਰਸਾ ਹੈ, ਅਸੀਂ ਭੁੱਲਦੇ ਜਾ ਰਹੇ ਹਾਂ, ਸਾਡੇ ਬੱਚੇ ਭੁੱਲਦੇ ਜਾ ਰਹੇ ਹੈ। ਇਹਦੇ ਵਿੱਚ ਸਾਡਾ ਆਪਣਾ ਵੀ ਕਸੂਰ ਹੈ ਕਿਉਂਕਿ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਹੇ ਔਰ ਅਸੀਂ ਮਾਡਰਨਾਈਜੇਸ਼ਨ ਵੱਲ, ਵੈਸਟਰਨਾਈਜੇਸ਼ਨ ਵੱਲ ਜ਼ਿਆਦਾ ਅੱਗੇ ਵਧੀ ਜਾ ਰਹੇ ਹਾਂ। ਸੋ ਮੈਨੂੰ ਪੂਰਨ ਤੌਰ ਤੇ ਉਮੀਦ ਹੈ ਕਿ ਅਸੀਂ ਆਪਣੇ ਇਲਾਕੇ ਨੂੰ ਉਹਨਾਂ ਲੀਹਾਂ ਦੇ ਉੱਤੇ ਲੈ ਕੇ ਜਾਵਾਂਗੇ ਜਿੱਥੇ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਹੋਣਾ ਚਾਹੀਦਾ ਹੈ, ਤਾਂ ਕਿ ਉਹ ਇਹਨਾਂ ਚੀਜ਼ਾਂ ਦੇ ਨਾਲ ਉਹ ਆਪਣੇ ਨਸ਼ਿਆਂ ਤੋਂ ਵੀ ਬਚ ਸਕਣਗੇ। ਖਾਸ ਤੌਰ ਤੇ ਆਪਣੇ ਨੌਜਵਾਨ ਵੀਰਾਂ ਨੂੰ ਵੀ, ਉਹਨਾਂ ਦੇ ਲਈ ਵੀ ਮੇਰਾ ਬੇਟਾ ਉਦੈਵੀਰ ਸਿੰਘ ਰੰਧਾਵਾ ਸਾਹਿਬ ਖੁਦ ਵੀ ਅਸੀਂ ਕੁਛ ਅਸੀਂ ਆਪਣੇ ਲਈ ਪਲਾਨ ਆਊਟ ਇਹਨਾਂ ਬੱਚਿਆਂ ਲਈ ਕੀਤਾ ਹੋਇਆ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣੇ ਪੂਰਨ ਹਲਕੇ ਨੂੰ, ਮੇਰੀ ਜੋ ਹੈ ਉਮੀਦ ਕਿ ਅਸੀਂ ਇਹਨਾਂ ਨੂੰ ਇੱਕ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਪੇਸ਼ ਕਰਾਂਗੇ।
ਇੱਕ ਸੈਕਿੰਡ।